ਨਾਮ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਹੈ?
ਜੀ, ਮੇਰਾ ਨਾਮ ਸਰਬਜੀਤ ਆ, ਮੈਂ ਡਰਾਈਵਰ, ਮੈਂ ਮੈਟਰੋ ਬੱਸ 'ਚ। ਇਹ ਆਪਣੇ ਸਾਰੇ ਟੀਸੀ ਸਾਹਿਬਾਨ, ਗਾਰਡ ਸਾਹਿਬਾਨ ਤੇ ਆਪਣੇ ਡਰਾਈਵਰ ਵੀ ਸਾਰੇ ਅੱਜ ਇਕੱਤਰਤ ਹੋਏ ਆ। ਇਕੱਤਰਤ ਇਸ ਕਰਕੇ ਹੋਏ ਆ ਕਿ ਅਸੀਂ ਜਦੋਂ 11 ਮਹੀਨੇ ਤੋਂ ਮੈਟਰੋ ਦੀ ਸਰਵਿਸਾਂ ਬੰਦ ਸੀ, ਅਸੀਂ ਟਾਈਮ ਟਾਈਮ ਤੇ ਸਰਕਾਰਾਂ ਨੂੰ ਵੀ ਜਗਾਉਂਦੇ ਰਹੇ ਤੇ ਅਫਸਰ ਸਾਹਿਬਾਨਾਂ ਨੂੰ ਵੀ, ਪਰ ਕਿਸੇ ਨੇ ਸਾਡੀ ਇੱਥੇ ਲੋਕਲ ਕੋਈ ਸੁਣਵਾਈ ਨਹੀਂ ਕੀਤੀ, ਜੋ ਕਿ ਸਾਡੇ ਕੋਲ ਕੱਲੀ ਕੱਲੀ ਲੈਟਰ ਪਈ ਦੀ ਆ, ਹਰ ਇੱਕ ਦਾ ਡਾਇਰੀ ਨੰਬਰ ਲੱਗਾ ਵਾ। ਹੁਣ ਅੱਕ ਹਾਰ ਕੇ ਜਦੋਂ ਅਸੀਂ ਦੁਬਾਰਾ ਸੈਕਟਰੀ ਸਾਹਿਬ ਕੋਲ ਗਏ ਆ ਤੇ ਸੈਕਟਰੀ ਸਾਹਿਬ ਨਾਲ ਸਾਡੀ ਮੁਲਾਕਾਤ ਹੋਈ ਆ ਮਾਨਯੋਗ ਅਜੋਏ ਸ਼ਰਮਾ ਜੀ ਨਾਲ, ਤੇ ਸਾਨੂੰ ਅਜੋਏ ਸ਼ਰਮਾ ਜੀ ਵੱਲੋਂ ਪੂਰਨ ਤੌਰ ਤੇ ਯਕੀਨ ਦਿਵਾਇਆ ਗਿਆ ਵਾ ਕਿ ਜਿਹੜਾ ਮੈਟਰੋ ਬੱਸਾਂ ਦਾ ਪ੍ਰੋਜੈਕਟ ਆ, ਇਹ 550-600 ਕਰੋੜ ਦਾ ਪ੍ਰੋਜੈਕਟ ਆ, ਇਹ 2, 4, 5 ਕਰੋੜ ਕਰਕੇ ਬੰਦ ਨਹੀਂ ਕੀਤਾ ਜਾਵੇਗਾ। ਇਸ ਕਰਕੇ ਇਹਦਾ ਜਲਦੀ ਇਮੀਡੀਏਟਲੀ ਜਿਹੜਾ 15-20 ਦਿਨ ਦੇ ਵਿੱਚ ਇਹਦਾ ਟੈਂਡਰ ਜਿਹੜਾ ਫਲੋਟ ਕਰਕੇ ਬੱਸਾਂ ਦੀ ਰਿਪੇਅਰਿੰਗ ਜਿਹੜੀ ਆ ਉਹ ਜਲਦੀ ਸ਼ੁਰੂ ਕਰ ਦਿੱਤੀ ਜਾਏਗੀ। ਤੇ ਮੈਨੂੰ ਨਹੀਂ ਲੱਗਦਾ ਕਿ 2 ਤੋਂ 3 ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਆ ਆਪਣੀਆਂ ਬੱਸਾਂ ਵਾ, ਇਹ ਤੁਹਾਨੂੰ ਸੜਕਾਂ ਤੇ ਦੌੜਦੀਆਂ ਨਜ਼ਰ ਆਉਣਗੀਆਂ।
ਕਿੰਨੇ ਕਰੋੜ ਦਾ ਪ੍ਰੋਜੈਕਟ ਸੀ? ਕਿੰਨਾ ਕੁ ਨੁਕਸਾਨ ਹੋ ਰਿਹਾ ਪੰਜਾਬ ਗਵਰਨਮੈਂਟ ਦਾ ਜੀ?
ਜੀ, ਪੰਜਾਬ ਗਵਰਨਮੈਂਟ ਦਾ ਨੁਕਸਾਨ ਤੁਹਾਨੂੰ ਮੈਂ ਦੱਸਾਂ ਕਿ 550 ਕਰੋੜ ਰੁਪਏ ਦਾ ਪਹਿਲਾਂ ਦਾ ਪ੍ਰੋਜੈਕਟ ਆ। ਉਸ ਤੋਂ ਬਾਅਦ ਆਪਣੀਆਂ ਕਿੰਨਾ ਪੈਸਾ ਲਾ ਕੇ ਗਰਿੱਲਾਂ, ਜਿਹੜੀ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਲੱਗਦਾ ਪਈ ਹੈ ਕਿ ਮਾਨਯੋਗ ਡੀਜੀਪੀ ਸਾਹਿਬ ਨੇ ਵੀ ਦੱਸ ਦਿੱਤਾ ਕਿ ਜਿੰਨੇ ਵੀ ਚੋਰ ਨਸ਼ੇੜੀ ਉਹਨਾਂ ਤੇ ਪੂਰੀ ਠੱਲ੍ਹ ਪਾਈ ਜਾ ਰਹੀ ਹੈ, ਜੋ ਕਿ ਜਿਨ੍ਹਾਂ ਨੇ ਗਰਿੱਲਾਂ ਤੱਕ ਵੇਚ ਦਿੱਤੀਆਂ। ਅਗਰ ਸਾਡੇ ਗਾਰਡ ਸਾਹਿਬਾਨ ਇੱਥੇ ਨਾ ਹੋਵੇ ਤੇ ਤੁਸੀਂ ਇੱਥੇ ਲੱਖਾਂ ਲੱਖਾਂ ਰੁਪਏ ਦੀਆਂ ਮਸ਼ੀਨਾਂ ਪਈਆਂ ਵਾ, ਇਹ ਵੀ ਗਾਇਬ ਹੋ ਸਕਦੀਆਂ ਸੀਗੀਆਂ। ਫਿਲਹਾਲ ਜਦੋਂ ਸਾਡੇ ਟੀਸੀ ਸਾਹਿਬਾਨ ਸੀ, 8 ਮਹੀਨੇ ਤੱਕ ਉਹਨਾਂ ਨੇ ਆਪਣੀ ਪੂਰੀ ਇਮਾਨਦਾਰੀ ਨਾਲ ਇੱਥੇ ਡਿਊਟੀ ਨਿਭਾਈ ਸੀਗੀ, ਕਿਉਂਕਿ ਸਾਡੇ ਲੈਪਟਾਪ ਪਏ ਇੱਥੇ, ਕੰਪਿਊਟਰ ਆ, ਮਸ਼ੀਨ ਆ, ਕਿਉਂਕਿ ਉਹ ਲੱਖਾਂ ਰੁਪਏ ਦਾ ਸਮਾਨ ਆ। ਹੁਣ ਜਿਹੜਾ ਆਉਣ ਵਾਲਾ ਟਾਈਮ ਆ, ਅਸੀਂ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹੀ ਕਵਾਂਗੇ, ਮੰਤਰੀ ਸਾਹਿਬਾਨਾਂ ਨੂੰ, ਡੀਸੀ ਸਾਹਿਬ ਨੂੰ, ਆਪਣੇ ਮਾਣਯੋਗ ਜੋ ਕਿ ਕਰਤਾ ਧਰਤਾ ਆਪਣੇ ਕਮਿਸ਼ਨਰ ਸਾਹਿਬ ਆ ਆਪਣੇ ਕਾਰਪੋਰੇਸ਼ਨ ਦੇ, ਕਿ ਇਹ ਜਿਹੜਾ ਟੈਂਡਰ ਹੈ ਜਲਦੀ ਫਲੋਟ ਕਰਕੇ ਜਿੰਨੇ ਵੀ ਸਾਡੇ ਭੈਣ ਭਰਾ ਵਾ ਉਹਨਾਂ ਨੂੰ ਜਿਹੜਾ ਵਾ ਰੋਜ਼ਗਾਰ ਦਿੱਤਾ ਜਾਵੇ ਕਿ ਸੜਕਾਂ ਦੇ ਉੱਤੇ ਨਾ ਰੋਲਣ ਦਿੱਤਾ ਜਾਵੇ।
ਇਹ ਸਰ, ਕਿੰਨੀ ਦੇਰ ਤੋਂ ਬੰਦ ਪਿਆ ਪ੍ਰੋਜੈਕਟ ਔਰ ਕਿੰਨੇ ਕੁ ਮੁਲਾਜ਼ਮ ਜਿਹੜੇ ਹੁਣ ਤੱਕ ਬੇਰੁਜ਼ਗਾਰ ਨੇ ਇਸ ਬੰਦ ਹੋਣ ਨਾਲ?
ਜੀ, 1500 ਆਪਣਾ ਜਿਹੜਾ ਵਾ EMPLOYE ਆ ਉਹ ਬੇਰੁਜ਼ਗਾਰ ਆ। ਫਿਲਹਾਲ ਦੀ ਘੜੀ ਜਿਹੜੇ ਸਾਡੇ ਗਾਰਡ ਸਾਹਿਬਾਨ ਨੇ ਉਹ ਫਿਲਹਾਲ ਦੀ ਘੜੀ ਡਿਊਟੀ ਤੇ ਆ, ਪਰ ਜਿਹੜੀਆਂ ਨੈਗੇਟਿਵ ਅਫਵਾਹਾਂ ਵਾ ਉਹ ਬਹੁਤ ਫੈਲ ਰਹੀਆਂ ਵਾ ਕਿ ਆਪਾਂ ਗਾਰਡਾਂ ਨੂੰ ਕਰ ਦਾਂਗੇ। ਅਗਰ ਗਾਰਡਾਂ ਨੂੰ ਕਰ ਦੋਗੇ ਤਾਂ ਫਿਰ ਜਿਹੜਾ ਤੁਹਾਡਾ ਸਮਾਨ ਹੈ ਉਹ ਸੁਰੱਖਿਅਤ ਨਹੀਂ ਰਹੂਗਾ, ਕਿਉਂਕਿ ਲੱਖਾਂ ਰੁਪਿਆਂ ਦੀ ਜਿਹੜੀ ਮਸ਼ੀਨਰੀ ਆ ਉਹ ਚੋਰਾਂ ਵੱਲੋਂ ਅਗਰ ਉਹ ਤੁਹਾਡੇ ਕੋਲ ਗਰਿੱਲਾਂ ਲੈ ਕੇ ਜਾ ਸਕਦੇ ਆ ਤੇ ਮਸ਼ੀਨਾਂ ਉਹਨਾਂ ਵਾਸਤੇ ਹੀ ਖੜਨੀਆਂ, ਕੋਈ ਵੱਡੀ ਗੱਲ ਨਹੀਂ ਹੈ। ਪਰ ਮੈਂ ਇਹੀ ਬੇਨਤੀ ਕਰੂੰਗਾ ਸਰਕਾਰਾਂ ਅਗਾੜੀ ਵੀ ਕਿ ਇਸ ਪ੍ਰੋਜੈਕਟ ਨੂੰ ਧਿਆਨ ਦੇ ਵਿੱਚ ਜ਼ਰੂਰੀ ਰੱਖ ਕੇ ਇਹਦਾ ਟੈਂਡਰ ਫਲੋਟ ਕਰਕੇ ਇਹਨੂੰ ਇਮੀਡੀਏਟਲੀ ਜਿਹੜਾ ਵਾ 2 ਜਾਂ 3 ਮਹੀਨੇ ਸਾਨੂੰ ਟਾਈਮ ਮਿਲਿਆ ਵਾ, ਇਹਨੂੰ ਰਨ ਕੀਤਾ ਜਾਵੇ, ਜੋ ਕਿ ਸਾਰਿਆਂ ਨੂੰ ਰੁਜ਼ਗਾਰ ਮਿਲ ਸਕੇ ਕਿ ਜਿਹੜੇ ਸਾਰੇ ਖੁਸ਼ੀ ਖੁਸ਼ਾਂਦੀ ਆਪਣੀ ਡਿਊਟੀ ਤੇ ਆਉਣ, ਡਿਊਟੀ ਤੇ ਆਉਣ, ਆਪਣੀ ਡਿਊਟੀ ਕਰਨ।
ਸਰ, ਇਹ ਇੱਕ ਬੜਾ ਵੱਡਾ ਜ਼ਰੀਆ ਕਿ ਨਾ ਜਿਹੜੇ ਸਟੂਡੈਂਟਸ ਨੇ ਸਕੂਲਾਂ ਵਿੱਚ ਜਾਂਦੇ ਨੇ, ਕਾਲਜਾਂ 'ਚ, ਇਹ ਬੱਸ ਬੰਦ ਹੋਣ ਦੇ ਨਾਲ ਇਹ ਪ੍ਰੋਜੈਕਟ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਨਾਲ?
ਭਾਜੀ, ਨੁਕਸਾਨ ਤੁਸੀਂ ਅਗਰ ਨੁਕਸਾਨ ਦੀ ਗੱਲ ਕਰੋਗੇ, ਕਈ ਜਿਹੜੇ ਵਿਚਾਰੇ ਕੰਮ ਕਾਰ ਵਾਲੇ ਬੱਚੇ ਸੀਗੇ, ਉਹ ਆਪਣੀਆਂ ਡਿਊਟੀਆਂ ਛੱਡ ਦਿੱਤੀਆਂ ਉਹਨਾਂ ਨੇ। ਕਈਆਂ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਆ। ਕਿਉਂ? ਕਿਉਂਕਿ ਜਿਹੜਾ ਕੋਈ ਵੇਰਕੋ ਚੱਲਦਾ ਸੀ 10 ਰੁਪਏ ਦੇ ਵਿੱਚ ਇੱਥੋਂ ਤੱਕ ਆ ਜਾਂਦਾ ਸੀਗਾ। ਆਟੋ ਵਾਲਾ ਤੁਹਾਨੂੰ ਪਤਾ ਹੀ ਆ, ਪਹਿਲਾਂ 20 ਰੁਪਏ ਜਾਣ, 20 ਰੁਪਏ, ਜਿਹੜਾ ਕੋਈ ਕਿਸੇ ਦਾ ਫਾਦਰ 10,000 ਰੁਪਇਆ ਕਮਾ ਰਿਹਾ ਵਾ, ਉਹ 4-5 ਹਜ਼ਾਰ ਰੁਪਏ ਆਪਣੇ ਬੱਚੇ ਦਾ। ਇਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਵਾ। ਇੱਕ ਸਕੂਲ ਹੈ ਸਰਕਾਰੀ, ਸਰਕਾਰੀ ਸਕੂਲ 'ਚ ਕਿੰਨੇ ਬੱਚੇ ਪੜ੍ਹਦੇ ਆ?
ਜਦੋਂ ਸਾਡੀ ਮੈਟਰੋ ਚੱਲਦੀ ਸੀ, ਅੱਧੀ ਸਾਡੀ ਬੱਸ ਜਿਹੜੀ ਆ ਸਕੂਲ ਦੇ ਸਟੂਡੈਂਟਸ ਨਾਲ ਹੀ ਭਰੀ ਹੁੰਦੀ ਸੀ। ਆਪਾਂ ਇੱਕ ਉੱਚਿਤ ਸਿੱਖਿਆ ਦੇ ਸਕਦੇ ਆ, ਪਰ ਜਿਹੜਾ ਕਿਰਾਇਆ ਵਾ ਉਹ ਕੌਣ ਦੇਗਾ ਉਹਨਾਂ ਨੂੰ? ਕਿਉਂਕਿ ਕੰਮਕਾਰ ਉਸ ਤਰ੍ਹਾਂ ਦੇ ਆ, ਹਰ ਇੱਕ ਦੇ ਜਿਹੜਾ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਪਿਆ। ਹੁਣ ਕਿਰਾਇਆ ਦੇ ਕੇ ਬੱਚੇ ਨੂੰ ਪੜ੍ਹਾਊਗਾ ਕੀ? ਤੇ ਜਿਹੜੇ ਹੁਣ ਵਿਚਾਰੇ ਕੰਮ ਵਾਲੇ ਬੱਚੇ ਆ, ਜਿਹੜਾ ਕੋਈ 8-10 ਹਜ਼ਾਰ ਰੁਪਏ ਦੇ ਆ, 8-10 ਹਜ਼ਾਰ ਰੁਪਏ ਲੈ ਰਹੇ ਆ, ਹੁਣ 100-100 ਰੁਪਏ ਅਗਰ ਉਹ ਕੱਢ ਲੈਣਗੇ, 3-3, 4-4 ਹਜ਼ਾਰ ਰੁਪਏ ਤਾਂ ਉਹਨਾਂ ਦਾ ਇਹੀ ਨਿਕਲ ਗਿਆ। ਤੇ ਉਹ ਵਿਚਾਰਾ ਕਮਾਊਗਾ ਕੀ ਤੇ ਖਾਊਗਾ ਕੀ? ਉਹ ਫਿਰ ਨਸ਼ਿਆਂ ਵਾਲੇ ਪਾਸੇ ਤੁਰੇਗਾ। ਆਪਾਂ ਨਹੀਂ ਚਾਹੁੰਦੇ ਕਿ ਕੋਈ ਵੀ ਸਾਡਾ ਭੈਣ ਭਰਾ ਕੋਈ ਨਸ਼ੇ ਦੇ ਵਿੱਚ ਲੱਗੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੰਨਾ ਜਿਹੜਾ 11 ਮਹੀਨੇ ਦਾ ਸਫ਼ਰ ਆ ਡਰਾਈਵਰਾਂ ਵਾਸਤੇ, ਟੀਸੀਆਂ ਵਾਸਤੇ ਬੜਾ ਔਖਾ ਹੁੰਦਾ ਵਾ, ਕਿਉਂਕਿ ਸਾਰੇ ਇੱਕ ਸਿਰਫ ਵੇਟ ਦੇ ਵਿੱਚ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਆ। ਉਹਨਾਂ ਨੂੰ ਜਿਹੜੀ ਰੋਜੀ ਰੋਟੀ ਜਿਹੜੀ ਖੋਈ ਗਈ ਆ, ਉਹ ਵਾਪਸ ਦਿੱਤੀ ਜਾਵੇ, ਜੋ ਕਿ ਸਾਰੇ ਖੁਸ਼ਕ ਲੈਂਦੀ ਆਪਣੀ ਡਿਊਟੀ ਤੇ ਆਉਣ ਤੇ ਹਰ ਇੱਕ ਜਿਹੜਾ ਵਾ ਖਿੜੇ ਮੱਥੇ ਇੱਕ ਦੂਜੇ ਦੇ ਮੱਥੇ ਲੱਗਣ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਅੱਜ ਦੀ ਮੰਗ ਪੱਤਰ ਦਿੱਤਾ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਵਰਿੰਦਰ ਸਿੰਘ ਸਾਬੀ ਆ। ਅਸੀਂ BRTS ਦੇ ਮੁਲਾਜ਼ਮ ਆ, ਜਿਹੜੀ ਬੱਸ ਮੈਟਰੋ ਚੱਲਦੀ ਆ। ਅੱਜ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ, ਜਿਹੜੀ ਸਾਡੀ ਬੱਸ ਆ ਉਹ ਜਲਦੀ ਤੋਂ ਜਲਦੀ ਔਨ ਰੂਟ ਕੀਤੀ ਜਾਵੇ, ਕਿਉਂਕਿ ਤੁਹਾਨੂੰ ਵੀ ਪਤਾ ਆ ਕਿ ਬੱਸ ਨਾ ਚੱਲਣ ਕਰਕੇ ਕਿੰਨਾ ਟ੍ਰੈਫਿਕ ਵੱਧ ਗਿਆ ਆ ਤੇ ਟ੍ਰੈਫਿਕ ਵਧਣ ਦੇ ਨਾਲ ਨਾਲ ਪੋਲੂਸ਼ਨ ਵੀ ਬਹੁਤ ਜ਼ਿਆਦਾ ਵੱਧ ਗਿਆ ਆ। ਸੋ ਸਾਡੇ ਵਰਕਰ ਵੀ ਬੜੇ ਬੇਰੁਜ਼ਗਾਰ ਹੋ ਗਏ ਆ। ਸੋ ਸਾਡੀ ਮੰਗ ਆ DC ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਇਹ ਟੈਂਡਰ ਜਿਹੜਾ ਆ ਲਾਇਆ ਜਾਵੇ ਤੇ ਬੱਸਾਂ ਜਿਹੜੀਆਂ ਔਨ ਰੂਟ ਕੀਤੀਆਂ, ਜਿਹੜੀਆਂ ਬੱਸਾਂ ਉੱਥੇ ਐਟਮ ਖਰਾਬ ਹੁੰਦੀਆਂ ਆ, ਉਹ ਜਲਦੀ ਜਲਦੀ ਰੋਡ ਦੇ ਉੱਤੇ ਲਿਆਂਦੀਆਂ ਜਾਣ।
ਕਿੰਨਾ ਕੁ ਨੁਕਸਾਨ ਹੋ ਰਿਹਾ ਪੰਜਾਬ?
ਸਰ, ਜੇ ਦੱਸਿਆ ਜਾਵੇ ਤੇ ਸਰਕਾਰਾਂ ਦਾ ਨੁਕਸਾਨ ਤੇ ਘੱਟ, ਪਬਲਿਕ ਦਾ ਨੁਕਸਾਨ ਜ਼ਿਆਦਾ ਹੁੰਦਾ। ਤੁਸੀਂ ਵੇਖੋ ਕਿ ਕਿੰਨੀ ਪਬਲਿਕ ਬੇਰੁਜ਼ਗਾਰ ਹੁੰਦੀ ਆ, ਨਾਲੇ ਰੋਡ ਦੇ ਉੱਤੇ ਕਿੰਨਾ ਪੋਲੂਸ਼ਨ ਵੱਧ ਗਿਆ ਆ। ਹਰ ਬੰਦਾ ਆਪਣੀ ਆਪਣੀ ਵਾਹੀਕਲ ਲੈ ਕੇ ਰੋਡ ਦੇ ਉੱਤੇ ਜਾ ਰਿਹਾ, ਉਹਦੇ ਨਾਲ ਟ੍ਰੈਫਿਕ ਵੀ ਆ ਤੇ ਐਕਸੀਡੈਂਟ ਵੀ ਵੱਧ ਰਿਹਾ। ਤੇ ਜੇ ਬੱਸ ਸਾਡੀ ਚੱਲਦੀ ਹੋਵੇ, ਜਿੰਨਾ ਪਬਲਿਕ ਆ ਸਾਰੀ ਬੱਸ ਦੇ ਵਿੱਚ ਸਫ਼ਰ ਕਰੂ। ਸਟੂਡੈਂਟ, ਕਾਲਜਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਸੀ। ਤੁਹਾਨੂੰ ਪਤਾ ਆ ਕਿ ਉਹਨਾਂ ਕੋਲ ਪਾਕਟ ਮਨੀ ਓਨੀ ਕੁ ਹੁੰਦੀ ਆ ਤੇ ਉਹਦੇ ਨਾਲ ਇਹ ਬੱਸ ਸਰਵਿਸ ਬਹੁਤ ਵਧੀਆ ਸੀ। ਸੋ ਮੇਰੀ ਤੁਹਾਡੀ ਪੱਤਰਕਾਰ ਰਾਹੀਂ ਇਹੋ ਹੀ ਅਪੀਲ ਆ ਕਿ DC ਸਾਹਿਬ ਨੂੰ ਹੀ ਮੰਗ ਪੱਤਰ ਦਿੱਤਾ ਸੀ ਕਿ ਜਲਦੀ ਤੋਂ ਜਲਦੀ ਸਾਡੀ ਜਿਹੜੀ ਬੱਸ ਆ ਸਟਾਰਟ ਕੀਤੀ ਜਾਵੇ ਤੇ ਸਾਰਿਆਂ ਨੂੰ ਇਹ ਵਧੀਆ ਸਹੂਲਤ ਤੇ ਗੁਰੂ ਨਗਰੀ ਦੀ ਇਹ ਨਗਰੀ ਆ ਤੇ ਇਹ ਪੋਲੂਸ਼ਨ ਫ੍ਰੀ ਨਗਰੀ ਬਣੇ।
ਨਹੀਂ ਕੀਤੀ ਜਾਂਦੀ ਤੇ ਫਿਰ ਕੀ ਅਗਲਾ ਸਟੈਪ ਹੋਏਗਾ ਤੁਹਾਡਾ?
ਸਰ, ਵੈਸੇ ਤੇ ਅਸੀਂ ਉਮੀਦ ਕਰਦੇ ਹਾਂ ਸਾਡੀ ਮੰਗ ਮੰਨੀ ਜਾਊਗੀ, ਪਰ ਜੇ ਸਾਡੀ ਮੰਗ ਨਾ ਮੰਨੀ ਗਈ, ਨਾ ਇਹ ਕੁਛ ਆ, ਫਿਰ ਅਖੀਰ ਦੇ ਵਿੱਚ ਅਸੀਂ ਭੰਡਾਰੀ ਪੁਲ ਦੇ ਉੱਤੇ ਬੈਠਾਂਗੇ, ਭੁੱਖ ਹੜਤਾਲ ਕਰਾਂਗੇ, ਜਿੱਥੋਂ ਤੱਕ ਸਾਡੇ ਕੋਲ ਹੋਊਗਾ ਅਸੀਂ ਕਰਾਂਗੇ।
ਕਿੰਨੇ ਲੋਕ ਬੇਰੁਜ਼ਗਾਰ ਹੋ ਗਏ?
ਸਰ, ਜੇ ਬੇਰੁਜ਼ਗਾਰ ਤੁਸੀਂ ਸਮਝੋ ਤੇ ਸਾਡੇ ਜਿਹੜੇ ਸਟਾਫ ਹੀ 1100-1200 ਸਟਾਫ ਆ, ਤੇ ਜੇ ਤੁਸੀਂ ਪਬਲਿਕ ਲਾਓ ਤੇ ਸਾਰਾ ਅੰਮ੍ਰਿਤਸਰ ਹੀ ਇੱਕ ਹਿਸਾਬ ਦਾ ਬੇਰੁਜ਼ਗਾਰ ਹੋਇਆ ਆ, ਕਿਉਂਕਿ ਜਿਹੜੇ ਲੋਕ ਛੇਹਰਟੇ ਤੋਂ ਵੇਰਕੇ ਜਾਂਦੇ ਸੀ, ਉਹ 10-15 ਰੁਪਏ 'ਚ ਸਫ਼ਰ ਕਰਦੇ ਸੀ, ਅੱਜ ਉਹਨਾਂ ਦਾ 100-100, 200 ਰੁਪਏ ਕਿਰਾਇਆ ਲੱਗਣ ਡਿਆ। ਕਈਆਂ ਨੇ ਵੀਰਾਂ ਨੇ ਤੇ ਵੇਰਕੇ ਦੀਆਂ ਦੂਰ ਦੀਆਂ ਨੌਕਰੀਆਂ ਹੀ ਛੱਡਤੀਆਂ। ਸੋ ਸਾਡੀ ਬੇਨਤੀ ਆ ਕਿ ਬੱਸ ਨੂੰ ਜਲਦੀ ਤੋਂ ਜਲਦੀ ਔਨ ਰੂਟ ਕੀਤਾ ਜਾਵੇ।
ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ?
ਸਰ, ਸਾਨੂੰ ਵਿਸ਼ਵਾਸ ਦਿੱਤਾ ਗਿਆ ਹੈ ਕਿ ਤੁਹਾਡੀ ਇਹ ਜਿਹੜੀ ਬੱਸ ਹੈ ਜਲਦੀ ਜਲਦੀ ਸਟਾਰਟ ਕੀਤੀ ਜਾਵੇਗੀ। ਸੋ ਅਸੀਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਇਹ ਔਨ ਰੂਟ ਕੀਤੇ। ਇੱਕ ਅਸੀਂ ਤੁਹਾਡੇ ਸਾਰੇ ਪੱਤਰਕਾਰਾਂ ਦਾ ਵੀਰ ਦਾ thank you ਕਰਦੇ ਹਾਂ, ਜਿਹੜਾ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਆਏ। ਸਾਨੂੰ ਸਾਡੇ ਤੋਂ ਤੁਹਾਡੀ ਉਮੀਦ ਜ਼ਿਆਦੀ ਆ, ਕਿਉਂਕਿ ਤੁਸੀਂ ਸਾਡੀ ਜਿਹੜੀ ਆਵਾਜ਼ ਆ ਉਹ ਉੱਤੋਂ ਤੱਕ ਪਹੁੰਚਾ ਸਕਦੇ ਜੀ।
ਠੀਕ।
ਨਾਮ ਗੀਤਾਂਜਲੀ ਸ਼ਰਮਾ ਹੈ। ਮੈਂ BRTC ਵਿੱਚ ਐਜ਼ ਅ ਟੀਸੀ ਰਹਿ ਚੁੱਕੀ ਹਾਂ। ਸਰ, ਸਾਨੂੰ ਵੀ ਔਨ ਟਾਈਮ ਤੇ ਇੱਕਦਮ ਜਵਾਬ ਦਿੱਤਾ ਜਾਂਦਾ ਕਿ ਨੌਕਰੀਆਂ ਕਿ ਤੁਸੀਂ ਘਰੇ ਜਾਓ, ਠੀਕ ਹੈ ਜੀ। ਅਸੀਂ ਘਰੇ ਬਿਠਾ ਜਾਂਦੇ ਹਾਂ, ਪਰ ਸਾਡਾ ਬੜੇ ਦਿਨਾਂ ਤੋਂ ਮੂਡ ਆਫ ਰਹਿੰਦਾ ਕਿ ਸਾਡੀ ਨੌਕਰੀਆਂ ਚਲੀ ਗਈਆਂ ਨੇ। ਸਾਡੀਆਂ ਨੌਕਰੀਆਂ ਜਾਣ ਨਾਲ ਤਾਂ ਸਾਨੂੰ ਜਿਹੜੀ ਠੇਸ ਲੱਗਣੀ ਸੀ ਲੱਗੀ ਹੀ ਹੈ, ਬਟ ਇਹਦੇ ਨਾਲ ਆਮ ਪਬਲਿਕ ਨੂੰ ਵੀ ਬੜੀ ਠੇਸ ਲੱਗੀ ਹੈ। ਕੀ ਹੋਇਆ ਕਿ ਪਬਲਿਕ ਜਿਹੜੀ ਆਮ ਵੀ 5 ਰੁਪਏ ਵਿੱਚ ਵੀ ਛੇਹਰਟੇ ਤੋਂ ਪੁਤਲੀ ਘਰ ਤੱਕ ਚੱਲ ਜਾਂਦੀ ਸੀ ਜਾਂ 10 ਰੁਪਏ ਵਿੱਚ ਪੁਤਲੀ ਬੱਸ ਸਟੈਂਡ ਤੱਕ ਚੱਲ ਜਾਂਦੀ ਸੀ ਛੇਹਰਟੇ ਤੋਂ, ਤੇ 15 ਰੁਪਏ ਵਿੱਚ ਆਪਣੇ ਵੇਰਕਾ ਚੱਲ ਜਾਂਦੀ ਸੀ। ਉਹ ਜਿਹੜੇ ਲੋਕੀ ਜੋਬ ਕਰਨ ਜਾਂਦੇ ਸੀ, ਉਹ ਵੀ ਆਪਣੀ ਨੌਕਰੀ ਤੋਂ ਬੇਰੁਜ਼ਗਾਰ ਹੋਏ ਨੇ, ਕਿਉਂਕਿ ਅਸੀਂ ਜੇ ਬੇਰੁਜ਼ਗਾਰ ਹੋਏ, ਉਹਨਾਂ ਨੂੰ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪਿਆ ਹੈ, ਠੀਕ ਹੈ ਜੀ। ਤੇ ਨਾਲੇ ਸਰ, ਇਹਦੇ ਨਾਲ ਕੀ ਸੀ ਵੀ ਜਿਹੜੀ ਆਮ ਪਬਲਿਕ ਵੀ ਜਿਹੜੀ ਵੀ ਕਈ ਲੋਕ ਨੇ ਵੀ ਸਕੂਲ ਦੇ ਜਿਵੇਂ ਸਟੂਡੈਂਟਸ ਹੀ ਲੈ ਲਓ ਤੁਸੀਂ ਵੀ ਜੋਬ ਤੇ ਜਾਂਦੇ ਨੇ, ਸਟੱਡੀ ਕਰਨ ਲਈ ਜਾਂਦੇ ਨੇ, ਤੇ ਉਹਨਾਂ ਨੂੰ ਵੀ ਬੱਸਾਂ ਵਿੱਚ ਸਫ਼ਰ ਕਰਦੇ ਸੀਗੇ। ਜਿਹੜਾ ਗੌਰਮੈਂਟ ਸਕੂਲ ਦਾ ਬੱਚਾ ਹੈ, ਬੱਸਾਂ 'ਚ ਸਫ਼ਰ ਕਰ ਰਿਹਾ, ਉਹ ਜਿਹੜਾ ਗੌਰਮੈਂਟ ਸਕੂਲ 'ਚ ਪੜ੍ਹ ਰਿਹਾ, ਉਹ ਕਿੱਥੋਂ ਇੰਨਾ ਕਿਰਾਇਆ ਅਫੋਰਡ ਕਰ ਪਾਏਗਾ? ਠੀਕ ਹੈ ਜੀ। ਉਹ ਜਾਂਦਾ ਹੈ ਇੱਥੋਂ, ਯਾਨੀ ਕਿ ਵੇਰਕੇ ਕੋਈ ਯੂਨੀਵਰਸਿਟੀ ਵਗੈਰਾ 'ਚ ਜਾਂਦਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਵੇਰਕੇ ਵਾਲਿਆਂ ਨੂੰ ਕਿਰਾਇਆ ਦੇਣਾ ਪੈਂਦਾ ਹੈ। ਬਹੁਤ ਜ਼ਿਆਦਾ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ।
ਤੇ ਹੁਣ ਕੀ ਮੰਗ ਕਰਦੇ?
ਸਰ, ਹੁਣ ਸਾਡੀ ਬਸ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਬੱਸਾਂ ਔਨ ਰੂਟ ਤੇ ਆਉਣ, ਬੱਸਾਂ ਚੱਲਣ।
ਕਿੰਨੇ ਲੋਕ ਬੇਰੁਜ਼ਗਾਰ ਹੋ ਗਏ?
ਸਰ, ਬੇਰੁਜ਼ਗਾਰ ਸਾਡੇ ਵਿੱਚ ਤਾਂ ਘੱਟੋ ਘੱਟ ਤੁਸੀਂ ਲਗਾ ਲਓਗੇ 1100-1200 ਬੰਦਾ ਬੇਰੁਜ਼ਗਾਰ ਹੋਇਆ ਹੈ, ਪਰ ਸਾਡੇ ਨਾਲ ਨਾਲ ਆਮ ਪਬਲਿਕ ਵੀ ਬੜੀ ਬੇਰੁਜ਼ਗਾਰ ਹੋਈ ਹੈ, ਜਿਨ੍ਹਾਂ ਨੂੰ ਕਿ ਬਹੁਤ ਘੱਟ ਕਿਰਾਇਆਂ ਵਿੱਚ ਵੇਰਕੇ ਤੱਕ ਜੋਬ ਕਰਨ ਜਾਂਦੇ ਸੀ ਵੇਰਕਾ ਬੂਥ ਤੇ, ਉਹ ਵੀ ਹੁਣ ਸਾਨੂੰ ਆ ਕੇ ਪੁੱਛਦੇ ਨੇ ਵੀ ਕਦੋਂ ਬੱਸਾਂ ਚੱਲਣੀਆਂ ਨੇ।
ਸਰਕਾਰ ਦਾ ਕਿੰਨਾ ਚੂਨਾ ਲੱਗ ਰਿਹਾ?
ਸਰ, ਸਰਕਾਰ ਦਾ ਵੀ ਕਾਫੀ ਚੂਨਾ ਲੱਗ ਹੀ ਰਿਹਾ, ਜਿੱਦਾਂ ਬੱਸਾਂ ਹੁਣ ਖਰਾਬ ਪਈਆਂ ਨੇ। ਪਹਿਲਾਂ ਵੀ ਇਹਨਾਂ ਨੇ ਬੱਸਾਂ ਖਰਾਬ ਕਰ ਦਿੱਤੀਆਂ, ਉਹਨਾਂ ਦਾ ਕੋਈ ਕੁਝ ਨਹੀਂ ਹੋ ਪਾਇਆ। ਹੁਣ ਇਹ ਵੀ ਬੱਸਾਂ ਖਰਾਬ ਕਰ ਰਹੀ ਹੈ। ਜੇ ਇੱਦਾਂ ਇੱਦਾਂ ਹੀ ਬੱਸਾਂ ਖਰਾਬ ਹੁੰਦੀਆਂ ਰਹੀਆਂ, ਪੁਰਾਣੀਆਂ ਬੱਸਾਂ ਨੂੰ ਆਪਾਂ ਸੁੱਟੀ ਜਾਂਦੇ ਹਾਂ, ਨਵੀਆਂ ਬੱਸਾਂ ਪ੍ਰੋਵਾਈਡ ਕਰਦੇ ਹਾਂ। ਨਵੀਆਂ ਬੱਸਾਂ 'ਤੇ ਜ਼ਿਆਦਾ ਖਰਚਾ ਹੁੰਦਾ ਕਿ ਪੁਰਾਣੀਆਂ ਨੂੰ ਆਪਾਂ ਜੇ ਰੀਕੰਟੀਨਿਊ ਯਾਨੀ ਕਿ ਪ੍ਰੋਜੈਕਟ ਨੂੰ ਸਟਾਰਟ ਕਰ ਦਿੰਦੇ ਹਾਂ, ਠੀਕ ਕਰਵਾ ਲੈਂਦੇ ਹਾਂ, ਘੱਟ ਪੈਸੇ ਵਿੱਚ, ਘੱਟ ਆਮਦਨ ਵਿੱਚ ਵੀ ਇਹ ਕੰਮ ਦੁਬਾਰਾ ਤੋਂ ਸਟਾਰਟ ਕੀਤਾ।